ਰੱਦ ਕਰੋ, ਰੱਦ ਕਰੋ।
ਕਿਸਾਨਾਂ ਮਜ਼ਦੂਰਾਂ ਸਿਰ ਚੜ੍ਹਿਆ ਕਰਜ਼ਾ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਕਿਸਾਨਾਂ ਮਜ਼ਦੂਰਾਂ ਸਿਰ ਚੜ੍ਹਿਆ ਕਰਜ਼ਾ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੰਡੀਆਂ ਖੋਹਣ ਵਾਲਾ ਕਾਰਪੋਰੇਟ ਸੈਕਟਰ ਦਫਾ ਕਰੋ।
ਦਫਾ ਕਰੋ, ਦਫਾ ਕਰੋ।
ਕਾਰਪੋਰੇਟ ਭਜਾਓ, ਦੇਸ਼ ਬਚਾਓ।
ਦੇਸ਼ ਬਚਾਓ, ਦੇਸ਼ ਬਚਾਓ।
ਕਾਰਪੋਰੇਟ ਭਜਾਓ,
ਦੇਸ਼ ਬਚਾਓ।
ਹਾਂਜੀ ਪ੍ਰਧਾਨ ਜੀ, ਅੱਜ ਦਾ ਕੀ ਪ੍ਰੋਗਰਾਮ ਸੀ?
ਦੇਖੋ, ਇਹ ਅੱਜ ਸਾਰੇ ਭਾਰਤ ਭਰ ਵਿੱਚ ਇਹ 14 ਜਿਹੜੇ ਯੂਰਪ ਦੇ ਦੇਸ਼ ਆ, ਉਹ ਸਾਰੇ ਜਿਹੜੇ ਆ, ਉਹਨਾਂ ਨੇ ਆਪਣਾ ਜਿਹੜਾ ਹਥਿਆਰ ਆ, ਜਿਸ ਤਰ੍ਹਾਂ ਫੌਜੀਆਂ ਦਾ ਹਥਿਆਰ ਗਨ ਹੁੰਦੀ ਆ, ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਪ੍ਰਤੀਕ ਆ, ਉਹ ਕਿਸਾਨ ਜਿਹੜਾ, ਕਿਸਾਨਾਂ ਦਾ ਜਿਹੜਾ ਸਭ ਤੋਂ ਵੱਡਾ ਸੰਦ ਆ, ਉਹ ਟਰੈਕਟਰ ਆ। ਸੋ ਅੱਜ ਦੁਨੀਆ ਭਰ ਵਿੱਚ ਸੜਕਾਂ ਦੇ ਉੱਤੇ ਜਿਹੜੇ ਮੁੱਖ ਮਾਰਗ ਆ, ਉਹਦੇ ਵਿੱਚ ਲੋਕਾਂ ਨੇ ਸੜਕਾਂ ਦੇ ਕੰਢੇ ਤੇ ਆਪਣੇ ਪਿੰਡਾਂ ਦੇ ਸਾਹਮਣੇ ਜਿੱਥੇ ਜਿੱਥੇ ਮੌਕਾ ਮਿਲਿਆ ਵਾ, ਉਹਨਾਂ ਨੇ ਟਰੈਕਟਰ ਖੜ੍ਹੇ ਕਰਕੇ ਆਪਣਾ ਪ੍ਰਦਰਸ਼ਨ ਕੀਤਾ ਵਾ। ਉਸ ਪ੍ਰਦਰਸ਼ਨ ਦੇ ਵਿੱਚ WTO ਦੇ ਪੁਤਲੇ ਸਾੜੇ ਗਏ ਆ, ਕਿਉਂਕਿ WTO ਦੀ ਮੀਟਿੰਗ ਅਬੂ ਧਾਬੀ ਦੇ ਵਿੱਚ 26 ਤੋਂ 29 ਤਰੀਕ ਹੋ ਰਹੀ ਆ। ਉਹ ਕਹਿੰਦੇ ਆ ਵੀ ਕਿਸਾਨਾਂ ਨੂੰ, ਭਾਰਤ ਦਾ 140 ਕਰੋੜ ਲੋਕ ਆ, ਜਿੰਨਾ ਅਨਾਜ ਇਹ ਖਾਂਦੇ ਆ, ਉਹਦੇ ਚੋਂ 10% ਅਨਾਜ ਬਾਹਰੋਂ ਮੰਗਾਓ, ਭਾਵੇਂ ਤੁਸੀਂ ਆਤਮ ਨਿਰਭਰ ਵੀ ਜੇ। ਸੋ ਇਸ ਕਰਕੇ ਅਸੀਂ ਉਹਦਾ ਵਿਰੋਧ ਕਰਦੇ ਆ। WTO ਕਹਿੰਦਾ ਸਬਸਿਡੀਆਂ ਬੰਦ ਕਰੋ, WTO ਕਹਿੰਦਾ ਵੀ ਮੰਡੀ ਚੋਂ ਬਾਹਰ ਆਓ, ਮੰਡੀ ਦੇ ਵਿੱਚ MSP ਨਾ ਖਰੀਦੋ, ਜਦੋਂ ਕਿ ਅਸੀਂ MSP ਜਿਹੜੀ ਆ ਉਹਦੇ ਤੇ ਕਾਨੂੰਨੀ ਗਰੰਟੀ ਚਾਹੁੰਦੇ ਆ, C2 ਜਮ੍ਹਾਂ 50% ਦਾ ਫਾਰਮੂਲਾ ਚਾਹੁੰਦੇ ਆ। ਇਹ ਜਿਹੜਾ ਫਾਰਮੂਲਾ ਵਾ, ਮੈਂ ਕਹਿਣਾ ਚਾਹੁੰਦਾ ਸਭ ਤੋਂ ਜ਼ਿਆਦਾ ਮਜ਼ਦੂਰਾਂ ਨੂੰ ਫਾਇਦਾ ਇਹਦੇ ਚੋਂ। ਇਹ C2 ਜਮ੍ਹਾਂ 50% ਮਿਲਣ ਦੇ ਨਾਲ ਜਿਹੜਾ ਪੈਸੇ ਕਿਸਾਨਾਂ ਮਜ਼ਦੂਰਾਂ ਕੋਲ ਆਉਣਗੇ, ਉਹ ਬਾਜ਼ਾਰ ਚ ਆਉਣਗੇ, ਉਹ ਮੰਡੀ ਚ ਆਉਣਗੇ, ਬਾਜ਼ਾਰ ਗਰਮ ਹੋਊਗਾ, ਸਾਡੇ ਦੇਸ਼ ਦਾ ਵਿਕਾਸ ਹੋਊਗਾ, ਲੋਕਾਂ ਨੂੰ ਰੁਜ਼ਗਾਰ ਮਿਲੂਗਾ ਮੰਡੀਆਂ ਵਿੱਚ ਬਾਹਰ ਵੀ। ਨਾਲ ਦੀ ਨਾਲ ਅਸੀਂ ਮੰਗ ਕਰਦੇ ਹਾਂ, ਖੇਤੀ ਆਧਾਰਿਤ ਸਨਅਤਾਂ ਲਾਈਆਂ ਜਾਣ। ਕੋਈ 18 ਸਾਲ ਦਾ ਬੱਚਾ ਬਗੈਰ ਜਿਹੜਾ ਉਹ ਨੌਕਰੀ ਤੋਂ ਨਾ ਰਵੇ, ਨੌਕਰੀ ਉਹਨੂੰ 26,000 ਮਹੀਨੇ ਦੀ ਮਿਲੇ, ਉਹਦੇ ਵਿੱਚ ਸਰਕਾਰੀ ਨੌਕਰੀ ਹੋਵੇ। ਸੋ ਸਾਡੀ ਪਹਿਲੀ ਇਹ ਮੰਗ ਹੈ। ਦੂਸਰੀ ਅਸੀਂ ਮੰਗ ਕਰ ਰਹੇ ਹਾਂ, ਇਹ ਜਿਹੜਾ ਸੰਯੁਕਤ ਕਿਸਾਨ ਮੋਰਚਾ ਵਾ, ਉਹਦੀ ਮੰਗ ਆ ਇਹ। ਸੰਯੁਕਤ ਕਿਸਾਨ ਮੋਰਚੇ ਨੇ ਇਹ 22 ਤਰੀਕ ਨੂੰ ਚੰਡੀਗੜ੍ਹ 'ਚ ਫੈਸਲਾ ਕੀਤਾ ਸੀ। ਮੈਂ ਵੀ ਮੀਟਿੰਗ ਦੇ ਵਿੱਚ ਸਾਂ, ਸਾਰੇ ਦੇਸ਼ ਦੇ ਪ੍ਰਤੀਨਿਧ ਆਏ, ਉਹ ਕਲਕੱਤੇ ਤੋਂ, ਕੇਰਲਾ ਤੋਂ, ਤਾਮਿਲਨਾਡੂ ਤੋਂ। ਇਹ ਫੈਸਲਾ ਕੀਤਾ ਸੀ ਵੀ ਜਿਹੜਾ ਕਿਸਾਨਾਂ ਮਜ਼ਦੂਰਾਂ ਸਿਰ ਕਰਜ਼ਾ ਚੜ੍ਹਿਆ ਵਾ, ਇਹ 18 ਲੱਖ ਕਰੋੜ ਆ, ਉਹ ਰੱਦ ਕੀਤਾ ਜਾਵੇ। ਕਿਉਂ ਰੱਦ ਕੀਤਾ ਜਾਵੇ? ਇਹ ਚੜ੍ਹਿਆ ਹੀ ਤਾਂ ਵਾ, ਮਜ਼ਦੂਰ ਨੂੰ ਪੂਰੀ ਦਿਹਾੜੀ ਨਹੀਂ ਮਿਲੀ, ਕਿਸਾਨਾਂ ਨੂੰ ਸੀਡ ਨੂੰ ਜਮਾਂ 50% ਰੇਟ ਨਹੀਂ ਮਿਲਿਆ, ਇਸ ਕਰਕੇ ਚੜ੍ਹਿਆ। ਕੱਲਾ ਪੰਜਾਬ, ਛੋਟਾ ਜਿਹਾ ਪੰਜਾਬ ਆ, ਇਹਦੀ ਧਰਤੀ ਸਾਰੀ 1.56% ਆ ਹਿੰਦੁਸਤਾਨ ਦੇ ਮੁਕਾਬਲੇ 'ਚ। ਇਹ ਅੰਨ ਭੰਡਾਰ 'ਚ ਬਹੁਤ ਵੱਡਾ ਯੋਗਦਾਨ ਪਾਉਂਦਾ ਵਾ। ਸੋ ਇਹ ਜਿਹੜਾ ਪੰਜਾਬ ਆ, ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਹਰਿਆ ਭਰਿਆ ਕਰਨ ਦੇ ਲਈ ਇਹਦਾ ਕਰਜ਼ਾ ਚੜ੍ਹਿਆ ਹੀ ਤਾਂ ਵਾ। ਸਾਨੂੰ ਦਾਲਾਂ ਦਾ ਮੁੱਲ ਨਹੀਂ ਮਿਲਿਆ, ਸਾਨੂੰ ਇਹਦਾ ਸਰ੍ਹੋਂ ਦਾ ਮੁੱਲ ਨਹੀਂ ਮਿਲਿਆ, ਸਾਨੂੰ ਸੂਰਜਮੁਖੀ ਦਾ ਮੁੱਲ ਨਹੀਂ ਮਿਲਿਆ, ਸਾਨੂੰ ਜਿਹੜੀਆਂ ਹੋਰ ਖਾਸ ਕਰਕੇ ਮੱਕੀ ਦਾ ਮੁੱਲ ਨਹੀਂ ਮਿਲਿਆ। 80,000 ਕਰੋੜ ਸਾਲ ਦਾ ਕਿਸਾਨਾਂ ਨੂੰ ਘੱਟ ਮਿਲਣ ਕਰਕੇ ਪਿਛਲਿਆਂ 10 ਸਾਲਾਂ 'ਚ ਸਾਰੇ ਭਾਰਤ ਵਿੱਚ ਰੇਟ ਘੱਟ ਮਿਲਣ ਕਰਕੇ 21 ਲੱਖ ਕਰੋੜ ਸਰਕਾਰ ਦੇ ਵਿੱਚ ਜੇਬਾਂ 'ਚ ਚਲੇ ਗਏ। ਇਸ ਕਰਕੇ ਅਸੀਂ ਕਹਿੰਦੇ ਵੀ ਜਿਹੜਾ 18 ਲੱਖ ਕਰੋੜ ਦਾ ਕਰਜ਼ਾ ਵਾ, ਉਹਦੇ ਵਿੱਚੋਂ ਇਹਨੂੰ ਰੱਦ ਕਰੋ। ਕੋਈ ਅਸੀਂ ਨਵਾਂ ਨਹੀਂ ਚਾਹੁੰਦੇ। ਇਹਨਾਂ ਨੇ 15 ਲੱਖ ਕਰੋੜ ਪਿਛਲਿਆਂ 5-7 ਸਾਲਾਂ 'ਚ ਵੱਡੇ ਵੱਡੇ ਘਰਾਣਿਆਂ ਦਾ, ਕਾਰਪੋਰੇਟ ਸੈਕਟਰ ਦਾ ਕਰਜ਼ਾ ਰੱਦ ਕਰਤਾ, ਬਿਜਲੀ ਦੀਆਂ ਰਿਆਇਤਾਂ ਦੇ ਦਿੱਤੀਆਂ, ਬਾਹਰੋਂ ਜਿਹੜੀਆਂ ਕਾਰਪੋਰੇਟ ਸੈਕਟਰ ਨੂੰ ਆਵਾਜ਼ਾਂ ਮਾਰਦਾ ਆ, ਪਾਣੀ ਮੁਫਤ ਲਓ। ਜਿਹੜੇ ਗਰੀਬ ਆ, ਉਹਨਾਂ ਲਈ ਜਿਹੜੇ ਕਾਨੂੰਨ ਬਣੇ ਸੀ, ਉਹ ਤੋੜ ਕੇ ਚਾਰ ਕੋਡਾਂ ਬਣਾਤੀਆਂ ਨੇ ਕਿ ਸਸਤਾ ਮਜ਼ਦੂਰ ਲਓ, ਜੇ ਕਿਤੇ ਗੁਜ਼ਰ ਵੀ ਜਾਵੇ, ਉਹਨੂੰ ਤੁਹਾਨੂੰ ਕੋਈ ਪੈਸੇ ਨਾ ਦੇਣੇ ਪੈਣ। ਸੋ ਇਹ ਸਾਰਿਆਂ ਮਸਲਿਆਂ ਦੇ ਉੱਤੇ ਅੱਜ ਜਿਹੜਾ ਵਿਰੋਧ ਪ੍ਰਦਰਸ਼ਨ ਹੋ ਰਿਹਾ, ਇਹ ਅਸੀਂ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਹੀ ਦੋਸ਼ੀ ਸਮਝਦੇ ਹਾਂ। ਜਿਹੜੇ ਸਰਹੱਦਾਂ ਦੇ ਉੱਤੇ ਜੋ ਕੁਝ ਹੋਇਆ ਵਾ, ਅਸੀਂ ਉਹਦੇ ਬਿਲਕੁਲ ਬਰਖਲਾਫ ਆ। ਅਸੀਂ ਚਾਹੁੰਦੇ ਆ ਵੀ ਜਿਹੜਾ ਸਾਡਾ ਵਿਧਾਨ ਆ, ਸਾਡੀ ਡੈਮੋਕ੍ਰੇਸੀ ਆ, ਸਾਡਾ ਜਮਹੂਰੀ ਹੱਕ ਆ ਕਿਤੇ ਵੀ ਪ੍ਰਦਰਸ਼ਨ ਕਰਨ ਦਾ ਪੁਰਅਮਨ। ਇਸ ਕਰਕੇ ਜੇ ਉਹਨਾਂ ਦੇ ਉੱਤੇ ਵੀ ਜੋ ਕੁਝ ਹੋਇਆ, ਉਹਦੀ ਵੀ ਅਸੀਂ ਸਖਤ ਨਿੰਦਿਆ ਕਰਦੇ ਹਾਂ।
ਪ੍ਰਧਾਨ ਜੀ, ਇਸ ਤੋਂ ਅਗਲਾ ਐਕਸ਼ਨ ਕੀ ਹੋਊਗਾ ਕਿਸਾਨਾਂ ਦਾ?
ਇਹਦੋਂ ਅਗਲਾ ਐਕਸ਼ਨ ਹੈ ਜੀ, ਜਿਹੜਾ ਸੰਯੁਕਤ ਕਿਸਾਨ ਮੋਰਚਾ ਭਾਰਤ ਆ, ਬਹੁਤ ਵੱਡਾ ਮੋਰਚਾ, ਜਿਹਦੇ ਕਹਿਣ ਦੇ ਉੱਤੇ 16 ਫਰਵਰੀ ਨੂੰ ਪੱਤਾ ਨਹੀਂ ਹਿੱਲਿਆ ਸਾਰੇ ਭਾਰਤ ਵਿੱਚ। 14 ਆਪਣਾ ਫਰਵਰੀ ਨੂੰ, ਨਾ, 14 ਮਾਰਚ ਨੂੰ ਅਸੀਂ ਦਿੱਲੀ ਜਾ ਰਹੇ ਹਾਂ। 14 ਬਹੁਤ ਵੱਡਾ, ਲੱਖਾਂ ਲੋਕ ਜਿਹੜੇ ਸਾਰੇ ਭਾਰਤ ਵਿੱਚੋਂ, ਕੰਨਿਆ ਕੁਮਾਰੀ, ਉਹ ਤ੍ਰਿਪੁਰਾ ਤੋਂ, ਉਹ ਸਾਰੇ ਉੱਥੇ ਪਹੁੰਚਣਗੇ। ਅਸੀਂ ਹੋਊਗਾ ਸਾਡਾ ਇੱਕ ਦਿਨ ਦਾ ਹੀ, ਪਰ ਅਸੀਂ ਦਬਾਅ ਦੇਣਾ ਵਾ। ਜਦੋਂ ਲੱਖਾਂ ਲੋਕ ਪਹੁੰਚਦੇ ਆ, ਸਰਕਾਰ ਚਿੰਤਤ ਹੋ ਜਾਂਦੀ ਆ, ਇਹ ਸਾਡੀਆਂ ਮੰਗਾਂ ਮੰਨੇ, ਇਹ ਸਾਡਾ ਪ੍ਰੋਗਰਾਮ।
ਪ੍ਰਧਾਨ ਜੀ, ਜਿੱਦਾਂ ਕਿ ਪਹਿਲਾਂ ਵੀ ਸਾਰੀਆਂ ਜਥੇਬੰਦੀਆਂ ਨੇ ਜਿਹੜਾ ਕਾਨੂੰਨ ਵਾਪਸ ਕਰਾਉਣ ਲਈ ਅੰਦੋਲਨ ਛੇੜਿਆ ਸੀ, ਹੁਣ ਵੀ ਸਾਰੀਆਂ ਜਥੇਬੰਦੀਆਂ ਇਹਦੇ ਵਿੱਚ ਸਾਥ ਦੇਣਗੀਆਂ ਕਿ ਨਹੀਂ?
ਅਸੀਂ ਵੇਖੋ, ਜਦੋਂ 16 ਦਾ ਇੱਥੇ ਕੀਤਾ ਨਾ ਭਾਰਤ ਬੰਦ, ਉਹਦੇ ਤੋਂ ਪਹਿਲਾਂ ਅਸੀਂ ਉਲੀਕਣ ਤੋਂ ਪਹਿਲਾਂ ਤਿੰਨ ਥੜੇ ਆ ਜਿਹੜੇ, ਇੱਕ ਰਾਜੇਵਾਲ ਦਾ ਥੜਾ ਸੀ, ਇੱਕ ਇਹਦਾ ਆਪਣੇ ਦਾ ਜਗਜੀਤ ਸਿੰਘ ਦਾ ਥੜਾ ਸੀ, ਇੱਕ ਇਹਦਾ ਸਵਰਨ ਪੰਧੇਰ ਦਾ ਥੜਾ ਸੀ। ਸੋ ਅਸੀਂ ਤਿੰਨਾਂ ਦੇ ਕੋਲ ਗਏ, ਰਾਜੇਵਾਲ ਮੰਨ ਗਏ। ਇਹ ਜਿਹੜਾ ਸੀ ਆਪਣਾ ਸਿੱਧੂਪੁਰ ਜਗਜੀਤ ਸਿੰਘ, ਇਹਦਾ ਮੈਂ ਨਾ ਮਾਨੋ, ਇਹਨੇ ਦਰਵਾਜ਼ਾ ਹੀ ਨਹੀਂ ਖੋਲ੍ਹਿਆ। ਅਸੀਂ ਤਿੰਨ ਵਾਰੀ ਉਹਦੇ ਦਰਵਾਜ਼ੇ ਤੇ ਗਏ ਆ। ਡੱਲੇਵਾਲ ਨੇ, ਡੱਲੇਵਾਲ ਹੁਣ ਤੱਕ ਸੱਤ ਵਾਰੀ ਜਿਹੜੇ ਆ ਉਹ ਜਿਹੜੇ ਮਰਨ ਵਰਤ ਰੱਖ ਸਕਿਆ। ਅਸੀਂ ਮਰਨ ਵਰਤ ਦੇ ਵਿਰੁੱਧ, ਅਸੀਂ ਜਾਤ ਪਾਤ ਦੇ ਆਧਾਰ ਤੇ ਨਹੀਂ ਚਾਹੁੰਦੇ। ਅਸੀਂ ਕੋਈ ਵੀ ਮੋਰਚਾ ਜਿਹੜਾ ਕਿਸੇ ਖਾਸ ਸ਼ਖਸੀਅਤ ਦਾ ਨਹੀਂ ਬਣਾਉਣਾ ਚਾਹੁੰਦੇ, ਸਮੂਹਕ ਲੀਡਰਸ਼ਿਪ ਚਾਹੁੰਦੇ ਆ। ਸੋ ਇਸ ਕਰਕੇ ਅਸੀਂ ਸਾਰਿਆਂ ਕੋਲ ਗਏ ਸੀ। ਜਦੋਂ ਸਾਡੇ ਨਾਲ ਰਾਜੇਵਾਲ ਆ ਗਏ, ਬਾਕੀ ਨਾ ਮੰਨੇ, ਅਸੀਂ ਵੀ ਆਪਣਾ ਪ੍ਰੋਗਰਾਮ ਉਲੀਕਤਾ, 16 ਦਾ ਉਲੀਕਤਾ, ਹੁਣ ਅਸੀਂ 14 ਦਾ ਵੀ ਉਲੀਕਤਾ। ਸੋ ਇਸ ਕਰਕੇ ਜਿਹੜਾ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸੰਯੁਕਤ ਕਿਸਾਨ ਮੋਰਚਾ, ਜਿਹਦੀ ਲੀਡਰਸ਼ਿਪ ਦੇ ਵਿੱਚ ਬੜੇ ਬੜੇ ਵਕੀਲ, ਬੜੇ ਬੜੇ ਰਾਈਟਰ, ਬੜੇ ਬੜੇ ਬੁੱਧੀਜੀਵੀ ਲੋਕ ਸ਼ਾਮਲ ਆ। ਇਹ ਮੋਰਚਾ ਹਮੇਸ਼ਾ ਜਿਹੜਾ ਪੰਜ ਚੀਜ਼ਾਂ ਚਾਹੀਦੀਆਂ ਮੋਰਚਾ ਜਿੱਤਣ ਲਈ। ਪਹਿਲਾਂ ਚੰਗੀ ਲੀਡਰਸ਼ਿਪ ਚਾਹੀਦੀ ਆ, ਨੰਬਰ 2 ਤੇ ਉਹਦੇ 'ਚ ਲੋਕ ਸ਼ਾਮਲ ਹੋਣੇ ਚਾਹੀਦੇ ਆ, ਨੰਬਰ 3 ਤੇ ਮੰਗਾਂ ਵਾਜਬ ਚਾਹੀਦੀਆਂ, ਨੰਬਰ 4 ਤੇ ਦਿਸ਼ਾ ਠੀਕ ਚਾਹੀਦੀ ਆ, 5 ਦੇ ਉੱਤੇ ਉਹ ਧਰਮ ਨਿਰਪੇਖ ਮੋਰਚਾ ਹੋਊਗਾ। ਲੋ ਇਹ ਕਰਕੇ ਵੇਖ ਲਓ, ਇਹਦੇ ਨਾਲ ਜਿੱਤਿਆ ਜਾਊਗਾ ਮੋਰਚਾ।
ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। WTO ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਿਸ਼ਵ ਵਪਾਰ ਸੰਸਥਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਾਰਤ ਨੂੰ ਵਿਸ਼ਵ ਵਪਾਰ ਸੰਸਥਾ ਦੇ ਘੇਰੇ ਚੋਂ ਬਾਹਰ ਕਰੋ। ਬਾਹਰ ਕਰੋ, ਬਾਹਰ ਕਰੋ। WTO ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣੇ ਦੀ ਹਿਤੈਸ਼ੀ ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣੇ ਦਾ ਪੱਖ ਪੂਰਨ ਵਾਲੀ ਮੋਦੀ ਸਰਕਾਰ ਦਾ ਬੇੜਾ ਗਰਕ। ਬੇੜਾ ਗਰਕ, ਬੇੜਾ ਗਰਕ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਮੁਰਦਾਬਾਦ।